Punjab police ਜਿੰਦਾਬਾਦ, Punjab ਪੁਲਿਸ ਜਿੰਦਾਬਾਦ, ਮੋਤੀ ਨਗਰ ਥਾਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab ਪੁਲਿਸ ਜਿੰਦਾਬਾਦ।
ਕਦੇ ਇਹ ਹੈਗੀ ਜੀ ਜੋ ਮਹੱਲੇ ਦਾ ਪ੍ਰਧਾਨ ਆ, ਮੇਨ ਤਾਂ ਉਹੀ ਪਹਿਲੇ ਮਹੱਲੇ ਦਾ ਪ੍ਰਧਾਨ ਸੀਗਾ ਨਾ, ਠੀਕ ਹੈ ਨਾ? ਸਭ ਦੇ ਦੁੱਖ 'ਚ ਉਹੀ ਖੜਿਆ ਵਾ ਸਭ ਤੋਂ ਪਹਿਲੇ, ਸਭ ਦੇ ਦੁੱਖ 'ਚ ਸਾਰਿਆਂ ਦੇ ਕੰਮ ਆਇਆ। ਤੇ ਅੱਜ ਉਹਦੇ ਘਰੇ ਤਲਾਸ਼ੀ ਲੈ ਕੇ ਪੈਸੇ ਲੈ ਕੇ ਗਏ, ਕਾਹਦੇ ਲਈ ਲੈ ਕੇ ਗਏ ਨੇ?
ਕਾਹਦੇ ਪੈਸੇ ਲੈ ਗਏ ਨੇ?
ਦੋ ਲੱਖ ਰੁਪਏ ਕੱਢ ਕੇ ਲੈ ਕੇ ਗਏ ਉਹਨਾਂ ਦੇ ਘਰੋਂ, ਕਿ ਉਹਨਾਂ ਦੇ ਮਿਹਨਤ ਨਹੀਂ ਕਰਦੇ? ਹਾਂਜੀ।
ਕਿਸ ਚੀਜ਼ ਦੇ ਪੈਸੇ ਕੀ ਕਹਿ ਕੇ ਲੈ ਕੇ ਗਏ ਨੇ?
ਮੋਬਾਈਲ ਦੇ।
ਕਾਹਦੇ?
ਇਹ ਨਹੀਂ ਸਾਨੂੰ ਪਤਾ ਨਾ, ਮੈਨੂੰ ਤਾਂ ਹੁਣ ਸ਼ੋਅ ਹੋਇਆ ਵੀ ਉਹਨਾਂ ਦੇ ਘਰੋਂ ਪੈਸੇ ਲੈ ਕੇ ਗਏ ਆ।
ਪੁਲਿਸ ਵਾਲੇ ਲੈ ਗਏ?
ਹਾਂਜੀ। ਜਿਹੜੇ ਮਿਹਨਤ ਕਰਨ ਵਾਲੇ ਉਹਨਾਂ ਦੇ ਘਰੋਂ ਪੈਸੇ ਲੈ ਕੇ ਗਏ, ਉਹ ਮਿਹਨਤ ਨਹੀਂ ਕਰਦੇ, ਉਹਨਾਂ ਦਾ ਬਿਜ਼ਨਸ ਆ। ਚਾਰ ਪੰਜ ਉਹਨਾਂ ਦੇ ਮੋਬਾਈਲ ਵੀ ਲੈ ਗਏ ਨੇ।
ਮਤਲਬ ਕਹਿਣ ਦਾ ਸ਼ੱਕ ਦੇ ਆਧਾਰ ਤੇ ਲੈ ਕੇ?
ਸ਼ੱਕ ਦੇ ਤੌਰ ਤੇ ਲੈ ਕੇ। ਇਹ ਕਿਹੜਾ ਸ਼ੱਕ ਹੁੰਦਾ? ਜਿਹੜੇ ਅਸਲੀ ਚੋਰ ਆ, ਜਿਹੜੇ ਅਸਲੀ ਵੇਚਦੇ ਆ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਮੈਂ ਹੁਣ ਦੇਖੋ ਦੋ ਘੰਟੇ ਬਾਅਦ ਕਿੱਦਾਂ ਮਿੰਟਲੀ ਲੱਗਦੀ ਆ।
ਅੱਛਾ।
ਉਹ ਥੋੜੀ ਚਿੱਟਾ ਵੇਚਦਾ ਵਾ ਜਿਹੜਾ ਉਹਨੂੰ ਤੁਸੀਂ ਇੰਨਾ ਤੰਗ ਕਰ ਰਹੇ ਸਾਰੇ।
ਕੁਮਾਰ ਵੈਦ ਆ ਜੀ, ਮੈਂ ਇਸ ਮੁਹੱਲੇ ਦਾ ਸੇਵਾਦਾਰ ਆ ਤੇ ਮੋਤਬਰ ਵਿਅਕਤੀ ਆ ਤੇ ਮੈਂ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਦੇ ਸੇਵਾ ਦੇ ਵਿੱਚ ਰਾਜਾ ਹਾਜ਼ਰ ਰਹਿੰਦਾ ਵਾਂ। ਮੈਂ ਡਾਕਟਰ ਮੇਦਰ ਕਲੋਨੀ ਦਾ ਨਿਵਾਸੀ ਆ। ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਪਿਆ ਵਾ ਤੇ ਪਹਿਲਾਂ ਅਸੀਂ ਲੜਾਈ ਲੜੀ ਆ ਬਿਨਾਂ ਪੁਲਿਸ ਤੋਂ, ਤੋਂ ਚ ਨੱਬੇ ਪਰਸੈਂਟ ਚਿੱਟੇ ਦਾ ਕਾਰੋਬਾਰ ਜਿਹੜਾ ਇੱਥੇ ਬੰਦ ਹੋ ਗਿਆ ਵਾ। ਹੁਣ ਮਾਤਰ ਦਸ ਪਰਸੈਂਟ ਰਹਿੰਦਾ, ਮਤਲਬ ਕਿ ਦਸ ਕੁ ਪਰਸੈਂਟ ਲੋਕ ਜਿਹੜੇ ਆ, ਦਸ ਪੰਦਰਾਂ ਗਿਣਤੀ ਦੇ ਲੋਕ ਉਹ ਚਿੱਟਾ ਵੇਚਦੇ ਆ। ਲੇਕਿਨ ਇਤਲਾਹ ਪਹਿਲਾਂ ਹੀ ਮਿਲ ਜਾਂਦੀ ਆ ਕਿ ਉਹ ਚਿੱਟੇ ਵਾਲੇ ਜਿਹੜੇ ਵੱਡੇ ਵੱਡੇ ਆਲਾ ਅਧਿਕਾਰੀ ਆਉਂਦੇ ਆ, ਉਹਨਾਂ ਤੋਂ ਪਹਿਲਾਂ ਭੱਜ ਜਾਂਦੇ ਆ। ਫਿਰ ਡੋਰੂ ਕਿੱਥੇ ਵੱਜਦਾ ਵਾ? ਉਹਨਾਂ ਲੋਕਾਂ ਦੇ ਘਰੇ ਵੜਿਆ ਜਾਂਦਾ ਵਾ ਜਿਹੜੇ ਚਿੱਟੇ ਵੇਚਦੇ ਹੀ ਨਹੀਂ। ਉਹਨਾਂ ਲੋਕਾਂ ਦੇ ਘਰੇ ਤਲਾਸ਼ੀ ਲਿੱਤੀ ਜਾਂਦੀ ਜਿਹੜੇ ਚਿੱਟਾ ਵੇਚਦੇ ਹੀ ਨਹੀਂ, ਜਿਹੜੇ ਕਾਰਪੋਰੇਸ਼ਨ 'ਚ ਨੌਕਰੀ ਕਰਦੇ ਆ, ਜਿਹੜੇ ਬ੍ਰਾਂਡਡ ਕੱਪੜੇ ਨਹੀਂ ਪਾਉਂਦੇ, ਜਿਨ੍ਹਾਂ ਦੇ ਘਰੋਂ ਪੈਸਾ ਨਹੀਂ ਹੁੰਦਾ, ਉਹਨਾਂ ਦੇ ਘਰੇ ਜਾ ਜਾ ਕੇ ਕਦੀ ਬੈੱਡ ਫਰੋਲਿਆ ਜਾਂਦਾ, ਕਦੀ ਅਲਮਾਰੀ ਫਰੋਲੀ ਜਾਂਦੀ ਆ, ਕਦੀ ਉਹਨਾਂ ਦੇ ਕੱਪੜਿਆਂ ਨੂੰ ਇੱਧਰ ਤਿਸਰ ਤਿਸਰ ਕਰ ਜਾਂਦਾ ਵਾ। ਲੇਕਿਨ ਇੱਕ ਚਿੱਟੇ ਦੀ ਬਿੱਟ ਤੱਕ ਨਹੀਂ ਮਿਲਦੀ। ਕਿਉਂ ਮਿਲੂਗੀ? ਕਿਉਂਕਿ ਉਹ ਚਿੱਟਾ ਵੇਚਦੇ ਨਹੀਂ ਹੈਗੇ। ਤੇ ਇਸ ਲਈ ਬੇਨਤੀ ਕਰਾਂਗੇ ਅਸੀਂ ਤੁਹਾਡੇ ਮਾਧਿਅਮ ਨਾਲ, ਪੁਲਿਸ ਕਮਿਸ਼ਨਰ ਸਾਹਿਬ ਨੇ ਮਿਲਣ ਲਈ ਵੀ ਮੈਨੂੰ ਕਿਹਾ ਵਾ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਘੱਟ ਤੋਂ ਘੱਟ ਉਹਨਾਂ ਲੋਕਾਂ ਨੂੰ ਚਿੰਨ੍ਹਿਤ ਕੀਤਾ ਜਾਵੇ ਜਿਹੜੇ ਚਿੱਟਾ ਵੇਚਦੇ ਆ ਤੇ ਉਹਨਾਂ ਤੇ ਹੀ ਘਰੇ ਰੇਡ ਮਾਰੀ ਜਾਵੇ।
ਅੱਛਾ, ਅੱਜ ਕੌਣ ਚੈਕਿੰਗ ਕਰਨ ਵਾਸਤੇ ਕੌਣ ਆਇਆ ਸੀ?
ਅੱਜ ਡੀਜੀਪੀ ਸਾਹਿਬ ਨੇ ਆਪਣੇ ਰੈਂਕ ਦੇ ਕੋਈ ਵੱਡੇ ਆਲਾ ਅਧਿਕਾਰੀ ਨੂੰ ਭੇਜਿਆ ਸੀ, ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਸਾਹਿਬ ਆਏ ਸੀਗੇ, ਹੋਰ ਕਈ ਜਿਹੜੇ ਅਲੱਗ-ਅਲੱਗ ਥਾਣਿਆਂ ਤੇ ਐਚਐਸ ਸਾਹਿਬ ਵਗੈਰਾ ਆਏ ਸੀ, ਏਸੀਪੀ ਸਾਹਿਬ ਆਏ ਸੀਗੇ। ਅਸੀਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਦਾ।
ਅੱਛਾ, ਕੁਝ ਮਿਲਿਆ ਇੱਥੋਂ ਫਿਰ?
ਇੱਥੋਂ ਜੀ ਇੱਕ ਦੋ ਮੋਟਰਸਾਈਕਲ ਵਗੈਰਾ ਮਿਲੇ ਆ, ਤਾਂ ਹੋਰ ਤਾਂ ਕੁਝ ਮਿਲਿਆ ਨਹੀਂ। ਜਿੱਦਾਂ ਕਿ ਮੈਂ ਦੱਸ ਚੁੱਕਿਆ ਵਾਂ ਕਿ ਚਿੱਟੇ ਵਾਲੇ ਤਾਂ ਪਹਿਲੇ ਹੀ ਤਿੱਤਰ ਹੋ ਜਾਂਦੇ ਆ, ਰਹਿ ਕੌਣ ਜਾਂਦਾ ਵਾ? ਉਹ ਬੰਦੇ ਜਿਹੜੇ ਚਿੱਟਾ ਵੇਚਦੇ ਨਹੀਂ, ਫਿਰ ਉਹਨਾਂ ਨੂੰ ਹੀ ਪਰੇਸ਼ਾਨ ਕੀਤਾ ਜਾਂਦਾ।
ਕਹਿਣ ਦਾ ਮਤਲਬ ਬਿਨਾਂ ਦੱਸੇ ਆਉਣਾ ਚਾਹੀਦਾ ਇੱਥੇ ਜੇ ਕਰਨੀ ਹੈ ਤੇ ਰੇਡ।
ਨਹੀਂ, ਦੇਖੋ, ਹੁਣ ਐਮ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਵਾ ਕਿ ਜਦੋਂ ਤੁਸੀਂ ਰੇਡ ਮਾਰਨੀ ਆ, ਗੱਡੀ ਦੀ ਆਵਾਜ਼ ਨਹੀਂ ਕਰਨੀ, ਸਾਇਲੈਂਟ ਹੋ ਕੇ ਜਾਣਾ ਵਾ, ਹੂਟਰ ਮਾਰ ਕੇ ਨਹੀਂ ਜਾਣਾ। ਜੇ ਹੂਟਰ ਮਾਰ ਕੇ ਚਲੇ ਗਏ ਤਾਂ ਪੁਲਿਸ ਉਹਨਾਂ ਨੇ ਭੱਜਣਾ। ਲਾਸਟ ਟਾਈਮ ਵੀ ਇੱਥੇ ਰੇਡ ਪਈ ਸੀ, ਤਿੰਨ ਥਾਣੇ ਦੀ ਪੁਲਿਸ ਆਈ ਸੀ, ਹੂਟਰ ਮਾਰ ਕੇ ਜਦੋਂ ਆਏ, ਚਿੱਟੇ ਵਾਲੇ ਆਗਾ ਹੋ ਗਏ ਤੇ ਭੱਜ ਗਏ।
ਅੱਛਾ, ਐਮਐਲਏ ਸਾਹਿਬ ਕਹਿੰਦੇ ਕਹਿੰਦੇ ਮੈਂ ਤਾਂ ਕਾਫੀ ਸੁਧਾਰ ਕਰ ਦਿੱਤਾ, ਖਾਸ ਕਰਕੇ ਘੋੜਾ ਕਲੋਨੀ ਵਿੱਚ ਨਸ਼ਾ।
ਐਮਐਲਏ ਸਾਹਿਬ ਨੇ ਚਿੱਟੇ ਦਾ ਵੀ ਸੁਧਾਰ ਕੀਤਾ ਵਾ ਔਰ ਉਸ ਤੋਂ ਬਾਅਦ ਕਲੋਨੀ ਦਾ ਵੀ ਸੁਧਾਰ ਕੀਤਾ ਵਾ। ਇੱਕ ਕਰੋੜ ਰੁਪਈਆ ਐਮਐਲਏ ਸਾਹਿਬ ਨੇ ਲਾਇਆ ਵਾ।
ਠੀਕ।
ਉਹ ਚਿੱਟੇ ਦੇ ਖਿਲਾਫ ਵੀ, ਉਹ ਨਸ਼ੇ ਦੇ ਖਿਲਾਫ ਵੀ ਜਿਹੜੀ ਮੂਵਮੈਂਟ ਲੜਦੇ ਆ, ਤੇ ਉਹ ਜਦੋਂ ਵੀ ਬੁਲਾਈਦਾ ਵਾ, ਉਹ ਚਿੱਟੇ ਦੇ ਖਿਲਾਫ ਉਹਨਾਂ ਨੇ ਕਿੱਦਾਂ ਦੀ ਮੂਵਮੈਂਟ ਤਿਆਰ ਕੀਤੀ ਆ ਕਿ ਸਾਰੇ ਰਸਤੇ ਕਲੋਨੀ ਦੇ ਬੰਦ ਕਰਵਾ ਰਹੇ ਪਏ ਆ ਜਿੰਨੇ ਵੀ ਹੈਗੇ, ਜਦੋਂ ਚਿੱਟੇ ਵਾਲੇ ਭੱਜਦੇ ਆ। ਇੱਥੇ ਗੇਟ ਦੇ ਵਿੱਚ ਗੇਟ ਲਵਾ ਦਿੰਦੇ, ਉਹ ਵੀ ਐਮਐਲਏ ਸਾਹਿਬ ਕਰਵਾ ਰਹੇ ਆ, ਕੈਮਰੇ ਤੱਕ ਲਗਵਾ ਰਹੇ ਪਏ ਆ ਜਿਹੜੇ ਸਿੱਧਾ ਅਟੈਚ ਮੋਤੀ ਨਗਰ ਥਾਣੇ ਨਾਲ ਹੋਊਗੇ। ਤੇ ਹੋਰ ਐਮਐਲਏ ਸਾਹਿਬ ਕੀ ਕਰਦੇ ਨੇ? ਤੁਹਾਡੇ ਇੰਨੀ ਗਰਦ, ਇੰਨੀ ਪੁਲਿਸ ਆਉਣ ਦੇ ਬਾਵਜੂਦ ਵੀ ਘੰਟੇ ਬਾਅਦ ਤੁਸੀਂ ਆਪ ਆ ਕੇ ਦੇਖ ਲਿਓ, ਤੁਹਾਨੂੰ ਇੱਥੇ ਚਿੱਟਾ ਵਿਕਦਾ ਨਜ਼ਰ ਆਊਗਾ।
ਠੀਕ ਹੈ।
ਡਾਕਟਰ ਅੰਬੇਡਕਰ ਕਲੋਨੀ ਹੈ ਜੀ, ਇਹਨੂੰ ਇੱਕ ਬੜਾ ਇਹ ਮਹਾਨ ਪੁਰਸ਼ ਦੇ ਨਾਮ 'ਤੇ ਕਲੋਨੀ ਬਣੀ ਹੈ, ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਵਾ, ਸਾਡੇ ਹੀ ਬੰਦਿਆਂ ਨੇ ਖਰਾਬ ਕੀਤਾ ਹੋਇਆ। ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ।
ਜੀ
ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਸ ਵੇਚਦੇ ਆ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ, ਇਹ ਬਹੁਤ ਅੱਛਾ ਕੀਤਾ ਹੈ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ ਪੁਲਿਸ ਦਾ, ਕੋਈ ਐਸੀ ਗੱਲ ਨਹੀਂ।
ਜੀ।
ਅਸੀਂ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਤਲਾਸ਼ੀ ਕਰੋ, ਔਰ ਅਸੀਂ ਕਹਿੰਦੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ, ਜਿਹੜੇ ਕਰਦੇ ਉਹਨਾਂ ਦੇ ਘਰੇ ਜੋ ਮਰਜ਼ੀ ਕਰੋ, ਅਸੀਂ ਤਿਆਰ ਆ ਤੁਹਾਡੇ ਨਾਲ, ਐਗਰੀ ਹਾਂ।
ਤੇ ਸਰ, ਇਹ ਵੀ ਪਤਾ ਚੱਲਿਆ ਵਾ, ਕਈ ਕੁਝ ਤੁਹਾਡੇ ਲੋਕ ਦੱਸਦੇ ਸੀ ਵੀ ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ।
ਪਤਾ ਚੱਲ ਜਾਂਦਾ ਜੀ, ਉਹ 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 ਖਬਰ ਮਿਲ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ। ਠੀਕ ਹੈ ਜੀ, ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ ਨਿਕ-
ਤੇ ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਵੀ ਇੱਦਾਂ ਦੀ ਚੈਕਿੰਗ ਦਾ ਕੀ ਫਾਇਦਾ, ਵੀ ਜੇ ਪਹਿਲਾਂ ਹੀ ਬੰਦਿਆਂ ਨੂੰ ਦੱਸ ਕੇ ਬਾਅਦ 'ਚੋਂ ਆਪਾਂ ਚੈਕਿੰਗ ਕਰਨਾ ਚਾਹੁੰਦੇ।
ਕੋਈ ਫਾਇਦਾ ਨਹੀਂ ਜੀ, ਕੋਈ ਫ- ਹੁਣ ਹੁਣ ਦੇਖੋ ਜਿਹੜੀ ਇਹ ਇਹ ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਸੁੱਤੇ ਤਾਂ ਦੋ ਢਾਈ ਤਿੰਨ ਦੇ ਵਿੱਚ। ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ। ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਉਂਦੇ ਆ, ਉਹ ਇਸ ਤਰ੍ਹਾਂ ਆਉਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਘਰ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ, ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ ਅਗਲੇ।
ਜੀ ਜੀ। ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ, ਲੋਕ ਕੋਠੇ ਤੇ ਖੜ੍ਹ ਕੇ ਉਹ ਉਹ ਚਿੱਟਾ ਵੇਚਦੇ ਸੀ।
ਵਾਇਰਲ ਹੋਈਆਂ ਜੀ, ਹੋਈਆਂ ਹੋਈਆਂ ਜੀ, ਹੋਈਆਂ ਜੀ, ਹੋਈਆਂ ਵਾਇਰਲ।